ਨਹੀਂ, ਕੋਈ ਵੀ ਧਿਰ ਸਾਡੇ ਨਾਲ ਨਹੀਂ। ਅੰਦਰੋਂ ਅੰਦਰ ਹੀ ਉਹ ਉਹਨਾਂ ਨੂੰ ਸਿਰਫ ਆਪਣੀ ਇਲੈਕਸ਼ਨ ਦੀਂਹਦੀ ਹੈ, 2020 ਦੀ, 2022 ਦੀ ਇਲੈਕਸ਼ਨ ਦੀਂਹਦੀ ਹੈ, ਉਹਦੇ ਲਈ ਉਹ ਆਪਣਾ ਜਿਹੜਾ ਵੋਟ ਬੈਂਕ ਹੈ ਉਹਨੂੰ ਕਾਇਮ ਕਰਨਾ ਚਾਹੁੰਦੇ ਨੇ।
ਵੀ ਸਾਰੀ ਦੁਨੀਆ ਨੂੰ ਇਹ ਪਤਾ ਲੱਗ ਗਿਆ ਵੀ ਉਹ ਅੰਦਰੋਂ ਹੋਰ ਹੈ, ਬਾਹਰੋਂ ਹੋਰ ਹੈ, ਹੰਕਾਰੀ ਹੈ। ਕਦੇ ਵੀ ਕਿਸੇ ਦੇਸ਼ ਦਾ ਜਿਹੜਾ ਪ੍ਰਧਾਨ ਮੰਤਰੀ ਹੈ, ਉਹ ਆਪਦੀ ਪਬਲਿਕ ਨੂੰ ਆਪਣੇ ਪੁੱਤਰ ਧੀਆਂ ਵਾਂਗ ਨਹੀਂ ਸਮਝਦਾ ਔਰ ਹੰਕਾਰ ਕਰਕੇ ਰਾਜ ਤੇ ਬੈਠਾ ਦਰਸਾਉਂਦਾ ਹੈ, ਤਾਂ ਮੈਂ ਕਹਿੰਦਾ ਵੀ ਉਹ ਦੇਸ਼ ਦੇ ਵਾਸਤੇ ਇੱਕ ਕਿਆਮਤ ਦਾ ਰੂਪ ਆ ਸਕਦਾ ਹੈ।
ਕਰਦੇ, ਅਸੀਂ ਆਪਣੇ ਹੱਕਾਂ ਦੀ ਗੱਲ ਕਰਦੇ ਹਾਂ ਤੇ ਅਨੁਸ਼ਾਸਨ ਦੇ ਵਿੱਚ ਰਹਿ ਕੇ ਪੂਰਾ ਅਸੀਂ ਇਹ ਛੇਵੀਂ ਤਨਖਾਹ ਕਮਿਸ਼ਨ ਤੋਂ ਬਾਅਦ ਅਸੀਂ ਸੜਕਾਂ ਤੇ ਆ ਤੇ ਅੱਜ ਵੀ।
ਖੇਚਲ ਨਾ ਕਰਿਓ। ਸੋ ਦੂਏ ਨੂੰ ਹੱਥ ਲਾ ਕੇ ਠਾ ਲਿਓ ਨਾ, ਆਪੇ ਜਾ ਕੇ ਉੱਥੇ ਆ ਕੇ ਫੇਰ ਬਹਿ ਜਿਓ। ਸੋ ਹੁਣ ਮੈਂ ਨਾਅਰੇ ਲਵਾਊਂ। ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਜੋ ਕਿਸਾਨਾਂ ਨਾਲ ਟਕਰਾਊਗਾ, ਮੋਦੀ ਸਰਕਾਰ।
ਇਹ ਆ ਵੀ ਤੁਸੀਂ ਜਿਹੜਾ ਜਿੰਨੀਆਂ ਪੰਜਾਬ ਦੇ ਵਿੱਚ ਵੱਖ-ਵੱਖ ਪੱਧਰਾਂ ਦੇ ਉੱਤੇ, ਵੱਖ-ਵੱਖ ਪਲੇਟਫਾਰਮਾਂ ਦੇ ਉੱਤੇ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਵੱਖ-ਵੱਖ ਸਬ ਡਿਵੀਜ਼ਨਾਂ ਦੇ ਉੱਤੇ ਆਪਣੀਆਂ ਕਿਸਾਨ ਜਥੇਬੰਦੀਆਂ ਕੰਮ ਕਰਦੀਆਂ ਸੀ, ਉਹਨਾਂ ਸਾਰੀਆਂ ਨੂੰ ਇੱਕ ਪਲੇਟਫਾਰਮ ਦੇ ਉੱਤੇ ਜਿਹੜਾ ਤੁਸੀਂ ਇਕੱਠਾ ਕਰਕੇ ਇਸ ਘੋਲ ਨੂੰ ਅੱਗੇ ਲੈ ਕੇ ਚੱਲ ਰਹੇ ਜੇ, ਇਹਦੇ ਲਈ ਵੀ ਤੁਸੀਂ ਬਹੁਤ ਵਧਾਈ ਦੇ ਪਾਤਰ ਜੇ। ਤੀਸਰੀ ਵਧਾਈ ਇਸ ਗੱਲ ਦੀ ਪਹਿਲੋਂ ਦਊਂਗਾ ਕਿ ਤੁਸੀਂ ਆਪਣੇ ਜਿਹੜੇ ਦੁਸ਼ਮਣ ਨੇ, ਜਿਹਨਾਂ ਨੂੰ ਅਸੀਂ ਕਿਸਾਨ ਵਿਰੋਧੀ ਕਹਿੰਦੇ ਹਾਂ, ਉਹ ਕਿਸਾਨ ਵਿਰੋਧੀ ਚਿਹਰਿਆਂ ਨੂੰ, ਉਹਨਾਂ ਲੋਕਾਂ ਨੂੰ ਪਛਾਣ ਕੇ ਤੁਸੀਂ ਥੋੜ੍ਹਾ
ਪੰਜਾਬ ਭਰ ਵਿੱਚ ਕੀ ਕਹਿਣਾ ਤੁਹਾਡਾ?
ਦੇਖੋ, ਇਹ ਕਿਸਾਨ ਜਥੇਬੰਦੀਆਂ ਦਾ ਫੈਸਲਾ, ਕਿਉਂਕਿ ਅੰਦੋਲਨ ਚੱਲ ਰਿਹਾ, ਜਿਹੜੇ ਖੇਤੀ ਬਿੱਲ ਮੋਦੀ ਸਰਕਾਰ ਨੇ ਪਾਸ ਕੀਤੇ ਨੇ, ਉਹ ਉਹਨਾਂ ਦੇ ਵਿਰੋਧ ਵਿੱਚ ਲਗਾਤਾਰ ਚੱਲ ਰਿਹਾ। ਇਸ ਸੰਘਰਸ਼ ਦੇ ਵਿੱਚ ਅਸੀਂ ਪਹਿਲਾਂ ਵੀ ਪੰਜਾਬ ਬੰਦ ਵੀ ਕੀਤਾ ਤੇ ਚੱਕਾ ਜਾਮ ਵੀ ਕੀਤਾ, ਤੇ ਅੱਜ ਜਿਹੜਾ ਫੈਸਲਾ ਹੈ ਇਹ ਵੀ ਆਲ ਇੰਡੀਆ ਲੈਵਲ ਤੇ ਹੈ, ਕਿਉਂਕਿ ਆਲ ਇੰਡੀਆ ਪੱਧਰ ਤੇ ਜਿੰਨੀਆਂ ਵੀ ਸੜਕਾਂ ਨੇ ਅੱਜ ਜਾਮ ਹੋਣਗੀਆਂ। ਕਿਉਂਕਿ ਇੱਥੇ ਦੀਆਂ ਕਿਸਾਨ ਜਥੇਬੰਦੀਆਂ 31 ਕਿਸਾਨ ਜਥੇਬੰਦੀਆਂ ਦਾ ਇੱਕ ਹੈ, ਤੇ ਇਹਦੇ ਨਾਲ ਹੀ ਜੇ ਆਪਾਂ ਭਾਰਤ ਦੀਆਂ ਕਹਿ ਲਈਏ ਤਾਂ 343 ਜਥੇਬੰਦੀਆਂ ਦਾ ਇੱਕ ਕਮੇਟੀ ਬਣੀ ਹੈ, ਪੰਜ ਮੈਂਬਰੀ ਕਮੇਟੀ। ਇਸੇ ਤਰ੍ਹਾਂ ਇੱਕ ਹੋਰ ਜਥੇਬੰਦੀਆਂ ਨੇ ਜਿਹੜੀਆਂ, ਉਹਨਾਂ ਦੀ ਮੀਟਿੰਗ ਹੋ ਕੇ ਉਹਦੀ ਵੀ ਇੱਕ ਕਮੇਟੀ ਬਣੀ ਹੈ। ਸੋ ਸਾਰੀਆਂ ਜਥੇਬੰਦੀਆਂ ਦਾ ਇਹ ਸਾਂਝਾ ਫੈਸਲਾ ਹੈ ਬਈ ਭਾਰਤ ਲੈਵਲ ਤੇ ਇਸ ਅੰਦੋਲਨ ਨੂੰ ਵੱਡੇ ਪੱਧਰ ਤੇ ਇਹ ਕੀਤਾ ਜਾਵੇ। ਉਸ ਦੀ ਕੜੀ ਦੇ ਤਹਿਤ ਅੱਜ ਪਹਿਲਾ ਸਟੈਪ ਹੈ। ਇਦੋਂ ਅਗਲਾ ਜਿਹੜਾ ਸਟੈਪ ਹੈ ਉਹ 26 ਤੇ 27 ਨਵੰਬਰ ਨੂੰ ਦਿੱਲੀ ਜਾਮ ਕਰਨ ਦਾ ਸਾਡਾ ਫੈਸਲਾ ਹੈ।
ਅਬੋਹਰ ਸਾਹਿਬ, ਲੰਬਾ ਸਮਾਂ ਹੋ ਗਿਆ ਸੰਘਰਸ਼ ਚੱਲਦੇ ਨੂੰ। ਹਾਂਜੀ। ਅਕਾਲੀ ਦਲ ਤੇ ਕਾਂਗਰਸ ਦਾ ਤੁਹਾਡੇ ਸੰਘਰਸ਼ 'ਚ ਹੁਣ ਤੱਕ ਕੀ ਰੋਲ ਸਮਝਦੇ ਹੋ ਤੁਸੀਂ? ਪੋਜ਼ਿਟਿਵ ਹੈ ਕਿ ਨੈਗੇਟਿਵ ਹੈ, ਜਾਂ ਤੁਸੀਂ ਕਿਵੇਂ ਸਮਝਦੇ ਹੋ?
ਦੇਖੋ, ਗੱਲ ਇਹ ਹੈ, ਜਿਹੜੀ ਜਦੋਂ ਤੋਂ ਮਤਲਬ ਇਹਨਾਂ ਨੇ ਬਿੱਲ ਪਾਸ ਕੀਤੇ ਨੇ, ਸ਼੍ਰੋਮਣੀ ਅਕਾਲੀ ਦਲ ਦੇ ਬੀਬੀ ਹਰਸਿਮਰਤ ਕੌਰ ਬਾਦਲ ਮੰਤਰੀ ਸੀ ਸੈਂਟਰ ਦੇ ਵਿੱਚ, ਉਹਨੂੰ ਅਸਤੀਫਾ ਦੇਣਾ ਪਿਆ ਇਸ ਅੰਦੋਲਨ ਦੀ ਦਬਾਅ ਦੇ ਕਾਰਨ। ਤੇ ਜੇ ਐਨਡੀਏ ਤੋਂ ਸ਼੍ਰੋਮਣੀ ਅਕਾਲੀ ਦਲ ਬਾਹਰ ਆਇਆ, ਉਹ ਵੀ ਇਸ ਅੰਦੋਲਨ ਦੇ ਕਾਰਨ। ਜੇ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਸਪੈਸ਼ਲ ਆਪਣਾ ਸਦਨ ਬੁਲਾ ਕੇ ਮਤਾ ਪਾਸ ਕਰਨਾ ਪਿਆ ਇਹਨਾਂ ਨੂੰ ਰੱਦ ਕਰਨ ਦਾ, ਉਹ ਵੀ ਇਸ ਦਬਾਅ ਦੇ ਕਾਰਨ। ਜੇ ਇਕੱਠੇ ਹੋ ਕੇ ਸਾਰੀਆਂ ਸਿਆਸੀ ਧਿਰਾਂ ਨੂੰ ਰਾਜਪਾਲ ਕੋਲੇ ਜਾਣਾ ਪਿਆ, ਉਹ ਵੀ ਇਸ ਦਬਾਅ ਦੇ ਕਾਰਨ ਜਾਣਾ ਪਿਆ। ਪਰ ਇਹ ਹੈ ਵੀ
ਤੁਸੀਂ ਕੀ ਸਮਝਦੇ ਹੋ ਵੀ ਕਾਂਗਰਸ ਤੇ ਅਕਾਲੀ ਦਲ ਨੂੰ ਪਹਿਲਾਂ ਪਤਾ ਸੀ ਵੀ ਇਹ ਬਿੱਲ ਪਾਸ ਹੋਣੇ ਨੇ, ਉਹਨਾਂ ਨੇ ਪਹਿਲਾਂ ਅਸਤੀਫੇ ਕਿਉਂ ਨਹੀਂ ਦਿੱਤੇ, ਪਹਿਲਾਂ ਆਵਾਜ਼ ਕਿਉਂ ਨਹੀਂ ਉਠਾਈ ਯਾਰ, ਪਹਿਲਾਂ ਸਹਿਮਤੀ ਕਿਉਂ ਲੈ ਕੇ ਆਏ ਨੇ ਕੇਂਦਰ 'ਚ?
ਨਹੀਂ, ਮੈਂ ਇਹੀ ਗੱਲ ਕੀਤੀ ਹੈ ਵੀ ਇਹ ਦਬਾਅ ਨਾਲ ਹੋਇਆ। ਪਹਿਲਾਂ ਦੇਖੋ, ਇਹ ਸਿਆਸਤ ਹੈ, ਸਿਆਸਤ ਦੇ ਵਿੱਚ ਅਸੀਂ ਜੇ ਸਮਝੀਏ ਵੀ ਉਹ ਸਾਡੇ ਨਾਲ ਨੇ, ਨਹੀਂ, ਕੋਈ ਵੀ ਧਿਰ ਸਾਡੇ ਨਾਲ ਨਹੀਂ। ਅੰਦਰੋਂ ਅੰਦਰ ਹੀ ਉਹ ਉਹਨਾਂ ਨੂੰ ਸਿਰਫ ਆਪਣੀ ਇਲੈਕਸ਼ਨ ਦਿੰਦੀ ਹੈ 2020 ਦੀ, 2022 ਦੀ ਇਲੈਕਸ਼ਨ ਦਿੰਦੀ ਹੈ, ਉਹਦੇ ਲਈ ਉਹ ਆਪਣਾ ਜਿਹੜਾ ਵੋਟ ਬੈਂਕ ਹੈ ਉਹਨੂੰ ਕਾਇਮ ਕਰਨਾ ਚਾਹੁੰਦੇ ਨੇ। ਇਸੇ ਕਰਕੇ ਤਾਂ ਉਹ ਵੱਖਰੇ ਵੱਖਰੇ ਧਰਨੇ ਲਾ ਰਹੇ ਨੇ। ਜਿਸ ਤਰ੍ਹਾਂ ਇੱਥੇ ਸ਼੍ਰੋਮਣੀ ਅਕਾਲੀ ਦਲ ਨੇ ਚੰਡੀਗੜ੍ਹ ਟਰੈਕਟਰ ਮਾਰਚ ਕੀਤਾ, ਇਸੇ ਤਰ੍ਹਾਂ ਕਾਂਗਰਸ ਨੇ ਰਾਹੁਲ ਗਾਂਧੀ ਨੂੰ ਬੁਲਾ ਕੇ ਇੱਥੇ ਰੋਸ ਮਾਰਚ ਕੀਤਾ। ਇਹ ਅਸੀਂ ਸਮਝਦੇ ਹਾਂ ਵੀ ਇਹ ਡਰਾਮੇ ਕੀਤੇ ਜਾ ਰਹੇ ਨੇ। ਅਸੀਂ ਅਸਲ ਮਾਇਨਿਆਂ ਦੇ ਵਿੱਚ ਸਮਝਦੇ ਹਾਂ ਜਿਹੜਾ ਕਿਸਾਨਾਂ ਦਾ ਹਮਾਇਤੀ ਹੈ ਉਹ ਤਾਂ ਕਿਸਾਨਾਂ ਦੇ ਵਿੱਚ ਆ ਕੇ ਬੈਠੂਗਾ। ਅਸੀਂ ਸਾਰੀਆਂ ਸਿਆਸੀ ਪਾਰਟੀਆਂ ਨੂੰ ਸਭ ਨੂੰ ਸੱਦਾ ਦਿੱਤਾ ਹੋਇਆ ਵੀ ਜਿਹੜਾ ਐ ਜੇ ਕਿਸਾਨ ਐ ਜੇ ਉਹ ਸਾਡਾ ਹੱਕ ਜਾਣੀ ਮਦਦ ਦੇ ਵਿੱਚ ਜੇ ਕੋਈ ਆਉਣਾ ਚਾਹੁੰਦਾ, ਉਹ ਸਾਡੇ ਧਰਨਿਆਂ 'ਚ ਆ ਕੇ ਬੈਠੇ। ਪਰ ਇਹ ਹੈ ਵੀ ਸਟੇਜ ਤੋਂ ਅਸੀਂ ਉਹਨਾਂ ਨੂੰ ਟਾਈਮ ਨਹੀਂ ਦਿੰਦੇ, ਅਸੀਂ ਉਹਨਾਂ ਨੂੰ ਬੋਲਣ ਤੋਂ ਮਨਾਹੀ ਕੀਤੀ ਹੋਈ ਹੈ। ਸੋ ਇਸੇ ਕਰਕੇ ਅਸੀਂ ਇਹ ਜਿਹੜਾ ਅੰਦੋਲਨ ਹੈ ਸਾਡਾ ਇਹ ਲਗਾਤਾਰ ਚੱਲ ਰਿਹਾ। ਤੇ ਹੁਣ ਜਿਹੜਾ ਭਾਜਪਾ ਵਾਲੇ ਨੇ ਜਿਸ ਤਰ੍ਹਾਂ ਦੀ ਮਤਲਬ ਉਹਨਾਂ ਦੀ ਅਸੀਂ ਦੇਖ ਰਹੇ ਹਾਂ ਵੀ ਰਵੱਈਆ, ਜਿਸ ਤਰ੍ਹਾਂ ਮੋਦੀ ਸਾਹਿਬ ਹੈ ਕਦੇ ਵਿਚੋਲੀਆ ਕਹਿੰਦੇ ਨੇ, ਕਦੇ ਜੇਪੀ ਨੱਡਾ ਨੇ ਉਹ ਵੀ ਕਦੇ ਵਿਚੋਲੀਆ ਕਦੇ ਕੁਛ ਕਹਿੰਦੇ ਨੇ। ਸੋ ਅਸੀਂ ਸਮਝਦੇ ਹਾਂ ਵੀ ਇਹ ਅੱਜ ਉਹ ਆਪਣੇ ਜਿਹੜਾ ਸਹੀ ਉਹਦੇ ਤੋਂ ਲਾਈਨ ਤੋਂ ਉਤਰ ਗਏ ਨੇ, ਥਿੜਕ ਗਏ ਨੇ। ਔਰ ਅਸੀਂ ਤਾਂ ਸਮਝਦੇ ਹਾਂ ਵੀ ਉਹ ਮੂਰਖਾਂ ਵਾਲਾ ਕੰਮ ਕਰ ਰਹੇ ਨੇ। ਇਦੋਂ ਵੱਧ ਕੇ ਅਸੀਂ ਹੋਰ ਕੁਝ ਨਹੀਂ ਕਹਿ ਸਕਦੇ, ਕਿਉਂਕਿ ਦੇਖੋ ਇੱਕ ਜ਼ਿੰਮੇਵਾਰ ਅਹੁਦੇ 'ਤੇ ਐਡੇ 'ਤੇ ਬੈਠਾ ਵਿਅਕਤੀ ਜੇ ਇੱਦਾਂ ਦੀਆਂ ਗੱਲਾਂ ਕਰੇ ਤਾਂ ਉਹ ਬਹੁਤ ਮਾੜੀਆਂ ਨੇ। ਸੋ ਇਸੇ ਤਰ੍ਹਾਂ ਜਿਹੜੇ ਇੱਕ ਪਾਸੇ ਉਹਨਾਂ ਨੇ ਕਿਸਾਨ ਯੂਨੀਅਨਾਂ ਨੂੰ ਸੱਦਾ ਦਿੱਤਾ ਦਿੱਲੀ ਦੇ ਵਿੱਚ ਬਈ ਆਓ ਤੁਹਾਡੇ ਨਾਲ ਮੀਟਿੰਗ ਕਰਨੀ ਹੈ, ਪਰ ਦੂਜੇ ਬੰਨੇ ਉਹਨਾਂ ਨੇ ਭਾਜਪਾ ਵਾਲਿਆਂ ਨੂੰ ਉੱਥੋਂ ਮੰਤਰੀਆਂ ਦੀ ਟੀਮ ਬਣਾ ਕੇ ਭੇਜੀ ਪੰਜਾਬ ਦੇ ਵਿੱਚ ਬਈ ਤੁਸੀਂ ਜਾ ਕੇ ਬਿੱਲਾਂ ਦਾ ਪ੍ਰਚਾਰ ਕਰੋ। ਸੋ ਅਸੀਂ ਪਰ ਇਹ ਆ ਵੀ ਉਹਨਾਂ ਨੂੰ ਮੂੰਹ ਨਹੀਂ ਕਿਸੇ ਨੇ ਲਾਇਆ, ਉਹਨਾਂ ਦੀ ਕਿਸੇ ਨੇ ਨਹੀਂ ਸੁਣੀ। ਹੁਣ 20 ਲੱਖ ਇਹਨਾਂ ਨੇ ਪੈਂਫਲੇਟ ਛਪਾਏ ਹੋਏ ਨੇ ਇਹਨਾਂ ਬਿੱਲਾਂ ਦੇ ਹਮਾਇਤ ਦੇ ਵਿੱਚ। ਉਹ ਪੈਂਫਲੇਟ ਵੰਡਣ ਦੇ ਲਈ ਪਿੰਡਾਂ ਦੇ ਵਿੱਚ ਜਾਣ ਦੀ ਵੀ ਉਹਨਾਂ ਦੀ ਹਿੰਮਤ ਨਹੀਂ ਪੈ ਰਹੀ।
ਮੋਲਗੋਰਾ ਸਾਹਿਬ, ਇੱਕ ਇਹ ਦੱਸੋ ਕਿ ਜਦੋਂ ਮਾਲ ਗੱਡੀਆਂ ਤੋਂ ਤੁਹਾਨੂੰ ਅਪੀਲ ਕੀਤੀ ਜਾ ਰਹੀ ਸੀ ਕਿ ਹਟ ਜਾਓ, ਹੁਣ ਤੁਸੀਂ ਹਟ ਗਏ, ਹੁਣ ਉਹਦੇ ਬਾਵਜੂਦ ਵੀ ਕੇਂਦਰ ਸਰਕਾਰ ਵੱਲੋਂ ਨਹੀਂ ਚਲਾਈਆਂ ਜਾ ਰਹੀਆਂ, ਠੀਕ ਹੈ, ਤੇ ਕੋਲੇ ਦੀ ਘਾਟ ਕਹਿ ਰਹੇ ਨੇ ਕਿ ਬਿਜਲੀ ਕਿਸੇ ਸਮੇਂ ਵੀ ਗੁੱਲ ਹੋ ਸਕਦੀ ਹੈ। ਕੀ ਲੱਗਦਾ ਤੁਹਾਨੂੰ ਕਿ ਜਿਹੜੀ ਕੇਂਦਰ ਸਰਕਾਰ ਹੈ ਉਹ ਪੰਜਾਬ ਦੀ ਕਾਂਗਰਸ ਸਰਕਾਰ ਦੇ ਨਾਲ ਅੜੀ ਕਰ ਰਹੀ ਹੈ ਜਾਂ ਕਿਸਾਨਾਂ ਦੇ ਨਾਲ ਕੋਈ ਉਹਨਾਂ ਦੀ ਅੜੀ?
ਨਹੀਂ, ਦੇਖੋ, ਹਰੇਕ ਐਜੀਟੇਸ਼ਨ ਨੂੰ ਸਰਕਾਰਾਂ ਦਾ ਰੋਲ ਹੁੰਦਾ ਹੈ ਵੀ ਉਸ ਐਜੀਟੇਸ਼ਨ ਨੂੰ ਕਿਸ ਢੰਗ ਦੇ ਨਾਲ ਆਰਥਿਕ ਤੌਰ ਤੇ ਦਬਾ ਕੇ ਇਹਨਾਂ ਨੂੰ ਕਿਸ ਮਤਲਬ ਤਰੀਕੇ ਦੇ ਨਾਲ ਦਬਾਇਆ ਜਾਵੇ। ਸਰਕਾਰਾਂ ਨੂੰ ਵੀ ਦਬਾਉਣ ਦੀ ਕੋਸ਼ਿਸ਼ ਹੈ ਜੇ, ਕਿਉਂਕਿ ਸੈਂਟਰ ਦੇ ਵਿੱਚ ਐਨਡੀਏ ਦੀ ਸਰਕਾਰ ਹੈ, ਇੱਥੇ ਕਾਂਗਰਸ ਦੀ ਸਰਕਾਰ ਹੈ। ਇਹ ਦੋਨੋਂ ਗੱਲਾਂ ਨੇ, ਦੋਨੋਂ ਗੱਲਾਂ ਨੇ। ਪਰ ਇਹ ਹੈ ਵੀ ਕਿਸਾਨ ਤਾਂ ਇਸ ਗੱਲ ਨੂੰ ਸਮਝਦੇ ਨੇ। ਕਿਸਾਨਾਂ ਨੇ ਤਾਂ ਪਹਿਲਾਂ ਹੀ ਫੈਸਲਾ ਲਿਆ ਸੀ, 22 ਤਰੀਕ ਨੂੰ ਫੈਸਲਾ ਲੈ ਲਿਆ ਸੀ ਵੀ ਰੇਲ ਗੱਡੀਆਂ 15 ਦਿਨ ਦੇ ਲਈ ਅਸੀਂ ਆਪਣੇ ਜਿਹੜੀਆਂ ਮਾਲ ਗੱਡੀਆਂ ਨੇ ਉਹਨਾਂ ਨੂੰ ਛੂਟ ਦੇ ਦਿੱਤੀ ਸੀ ਤੇ ਜਿਹੜੀਆਂ ਪੈਸੇਂਜਰ ਟ੍ਰੇਨ ਸੀ ਉਹਨਾਂ ਨੂੰ ਅਸੀਂ ਰੋਕਿਆ ਹੋਇਆ, ਅਜੇ ਵੀ ਰੋਕਿਆ ਹੋਇਆ। ਹੁਣ ਵੀ ਜਿਹੜੀ ਕੱਲ੍ਹ ਮੀਟਿੰਗ ਹੋਈ ਆ, ਉਹਦੇ ਵਿੱਚ ਵੀ ਇਹੀ ਫੈਸਲਾ ਹੋਇਆ ਵੀ ਜਿਹੜੀਆਂ ਪੈਸੇਂਜਰ ਟ੍ਰੇਨ ਨੇ ਅਸੀਂ ਉਹਨਾਂ ਨੂੰ ਨਹੀਂ ਚੱਲਣ ਦੇਵਾਂਗੇ ਤੇ ਜਿਹੜੀਆਂ ਗੁੱਡਜ਼ ਟ੍ਰੇਨ ਨੇ ਉਹਨਾਂ ਨੂੰ ਅਸੀਂ ਖੁੱਲ੍ਹ ਦੇ ਦਿੱਤੀ ਹੈ। ਇਹ ਤਾਂ ਸਿਰਫ ਮਤਲਬ ਆਰਥਿਕ ਨਾਕਾਬੰਦੀ, ਘੇਰਾਬੰਦੀ ਪੰਜਾਬ ਦੀ ਕਰਨ ਵਾਸਤੇ ਮੋਦੀ ਸਰਕਾਰ ਨੇ, ਇਹ ਭਾਜਪਾ ਵਾਲਿਆਂ ਨੇ ਕੀਤੀ ਹੈ ਬਈ ਇਹਨਾਂ ਨੂੰ ਸਜ਼ਾ ਦਈਏ। ਸਜ਼ਾ ਦੇ ਨਾਲ ਇਸ ਅੰਦੋਲਨ 'ਚ ਜਿਹੜੇ ਕਿਸਾਨ ਨੇ ਉਹ ਕੋਈ ਖਾਦ ਦੇ ਬਹਾਨੇ, ਕੋਈ ਬਾਰਦਾਨੇ ਦੇ ਬਹਾਨੇ, ਬਈ ਇਹਨਾਂ ਨੂੰ ਜਿਸ ਤਰ੍ਹਾਂ ਦੀ ਤੰਗੀ ਦੇਵਾਂਗੇ ਤਾਂ ਸ਼ਾਇਦ ਇਹ ਅੰਦੋਲਨ ਹੈ ਇਹਨਾਂ ਦਾ ਢਿੱਲਾ ਪੈ ਜਾਊਗਾ। ਪਰ ਅਸੀਂ ਸਮਝਦੇ ਹਾਂ ਵੀ ਕਿਸਾਨ ਉਦੋਂ ਤਕੜੇ ਹੋ ਰਹੇ ਨੇ। ਇਕੱਲੇ ਕਿਸਾਨ ਨਹੀਂ, ਕਿਸਾਨਾਂ ਦੇ ਨਾਲ ਆੜ੍ਹਤੀਏ ਨੇ, ਕਿਸਾਨਾਂ ਦੇ ਨਾਲ ਹੋਰ ਵਰਗ ਜੁੜੇ ਹੋਏ ਨੇ, ਮਜ਼ਦੂਰ ਵਰਗ ਜੁੜਿਆ ਹੋਇਆ, ਪੱਲੇਦਾਰ ਜੁੜਿਆ ਹੋਇਆ, ਰੇਹੜੀ ਫੜ੍ਹੀ ਵਾਲੇ ਜੁੜੇ ਹੋਏ ਨੇ, ਦੁਕਾਨਦਾਰ ਜੁੜੇ ਹੋਏ ਨੇ। ਮੇਰੇ ਸੇਵਾ ਪੰਜਾਬ ਵਾਲੇ ਵੀਰ ਜਿਹੜੇ ਸਾਡੇ ਫੌਜੀ ਜਵਾਨ ਨੇ, ਜਿਹੜੇ ਰਿਟਾਇਰ ਹੋ ਚੁੱਕੇ ਨੇ, ਉਹ ਵੀ ਸਾਡੇ ਨਾਲ ਮਦਦ ਦੇ ਵਿੱਚ ਆਏ ਹੋਏ ਨੇ। ਸੋ ਸਾਨੂੰ ਅੰਦੋਲਨ ਦੀ ਕੋਈ ਘਾਟ ਨਹੀਂ, ਅੰਦੋਲਨ ਦੇ ਵਿੱਚ ਅਸੀਂ ਤਕੜੇ ਹੋ ਰਹੇ ਹਾਂ। ਔਰ ਇਹ ਦੇਸ਼ ਵਿਆਪੀ ਅੰਦੋਲਨ ਹੈ ਜਿਹੜਾ ਇਹ ਅੱਗੇ ਵਧਦਾ ਜਾ ਰਿਹਾ ਹੈ। ਪੰਜਾਬ ਤੋਂ ਲੈ ਕੇ ਅੱਜ ਇਹ ਇੰਡੀਆ ਦਾ ਅੰਦੋਲਨ ਬਣ ਗਿਆ। ਇੰਡੀਆ ਤੋਂ ਅੱਗੇ ਦੁਨੀਆ ਦੇ ਵਿੱਚ ਸਾਰੇ ਦੇਸ਼ਾਂ ਦੇ ਵਿੱਚ ਇਹਦਾ ਵਿਰੋਧ ਮੋਦੀ ਦਾ ਹੋ ਰਿਹਾ। ਇਹਨਾਂ ਨੂੰ ਇਹ ਕੰਧ 'ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਭਾਜਪਾਈਆਂ ਨੂੰ। ਔਰ ਤੁਸੀਂ ਦੇਖੋ ਵੀ ਭਾਜਪਾ ਵਾਲਿਆਂ ਦਾ ਅੱਜ ਹਾਲ ਕੀ ਹੈ। ਉਹ ਕਿਤੇ ਵੀ ਨਿਕਲ ਨਹੀਂ ਸਕਦੇ ਪੰਜਾਬ ਦੇ ਵਿੱਚ, ਉਹ ਕਿਸੇ ਕੋਨੇ 'ਚ ਜਾਣ ਦੀ ਉਹਨਾਂ ਦੀ ਹਿੰਮਤ ਨਹੀਂ ਪੈਂਦੀ, ਕਿਤੇ ਰੈਲੀਆਂ ਨਹੀਂ ਕਰ ਸਕਦੇ ਉਹ। ਅੱਜ ਉਹਨਾਂ ਨੂੰ ਇਹ ਗੱਲ ਸੋਚ ਲੈਣੀ ਚਾਹੀਦੀ ਹੈ ਵੀ ਆਉਣ ਵਾਲੇ ਸਮੇਂ 'ਚ ਜਿਹੜਾ ਉਹ ਸੱਤਾ ਦੀ ਭੁੱਖ ਦਿਖਾ ਰਹੇ ਨੇ ਵੀ ਅਸੀਂ ਆਉਣ ਵਾਲੇ ਸਮੇਂ 'ਚ ਇੱਥੇ ਰਾਜ ਕਰਨਾ, ਉਹਨਾਂ ਨੂੰ ਰਾਜ ਦੀ ਗੱਲ ਭੁੱਲ ਜਾਣ ਉਹ। ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣ ਲਈ ਕਿਸਾਨ ਤਤਪਰ ਹੋਏ ਬੈਠੇ ਨੇ।
ਵੀਰ ਜੀ, ਕਿਸਾਨ ਕੌਣ ਨੇ? ਕਿਸਾਨ ਕੋਈ ਵੱਖ ਸਾਡੀ ਜਾਤ ਤੋਂ, ਸਾਡੀ ਬਰਾਦਰੀ ਤੋਂ, ਸਾਡੀ ਜਮਾਤ ਤੋਂ ਨਹੀਂ ਹੈਗੇ। ਅਸੀਂ ਕਿਸਾਨ ਦੇ ਪੁੱਤ ਹਾਂ। ਠੀਕ ਆ, ਉਹ ਗੱਲ ਆ ਕਿ ਇਹ ਸਾਨੂੰ ਹਾਲਾਤਾਂ ਦੇ ਅਨੁਸਾਰ ਫੌਜ ਦੇ ਵਿੱਚ ਅਸੀਂ ਭਰਤੀ ਹੋਏ, ਦੇਸ਼ ਦੀ ਸੇਵਾ ਕੀਤੀ। 24 ਸਾਲ ਮੈਂ ਵੀ ਦੇਸ਼ ਦੀ ਸੇਵਾ ਕਰਕੇ ਆਇਆ। 18.5 ਸਾਲ ਦੀ ਉਮਰ ਦੇ ਵਿੱਚ ਮੈਂ ਭਰਤੀ ਹੋ ਗਿਆ ਸੀ ਤੇ 42 ਸਾਲ ਦੀ ਮੇਰੀ ਉਮਰ ਸੀਗੀ ਜਦੋਂ ਮੈਂ 24 ਸਾਲ ਦੇਸ਼ ਦੀ ਸੇਵਾ ਕਰਕੇ ਵਾਪਸ ਆ ਗਿਆ। ਹੁਣ ਮੈਂ ਉਸੇ ਮਿੱਟੀ ਦੇ ਨਾਲ ਮਿੱਟੀ ਹੋ ਰਿਹਾ ਜਿਹੜੀ ਚੋਂ ਮੈਂ ਗਿਆ ਸੀਗਾ। ਤੇ ਅੱਜ ਮੈਂ ਵੀ ਕਿਸਾਨ ਹਾਂ, ਮੈਂ ਕਿਸਾਨ ਦਾ ਬੇਟਾ ਤੇ ਕਿਸਾਨ ਦਾ ਭਰਾ। ਇਹ ਸਾਰੇ ਹੀ ਕਿਸਾਨ ਮੇਰੇ ਭਰਾ ਨੇ।
ਤੁਹਾਡੇ ਜਿਹੜੇ ਨਾਲ ਦੇ ਸਾਥੀ ਨੇ, ਉਹ ਪੰਜਾਬ ਲੈਵਲ ਤੇ ਸਾਰੇ ਕਿਤੇ ਧਰਨਿਆਂ 'ਚ ਬੈਠੇ ਨੇ?
ਦੇਖੋ ਜੀ, ਕੱਲ ਚੰਡੀਗੜ੍ਹ ਦੇ ਵਿੱਚ ਕਿਸਾਨ ਭਵਨ ਦੇ ਵਿੱਚ ਸਾਡੀ ਸੰਸਥਾ ਜੋ ਸੇਵਾ ਪੰਜਾਬ, ਤੁਹਾਨੂੰ ਪਤਾ ਹੀ ਹੈ ਕਿ ਸਾਡੀ ਸੰਸਥਾ ਗੈਰ ਪੋਲੀਟੀਕਲ ਸੰਸਥਾ ਹੈ, 2008 ਤੋਂ ਇਹ ਸੜਕਾਂ ਤੇ ਆ, ਕਿਉਂਕਿ ਛੇਵੇਂ ਤਨਖਾਹ ਕਮਿਸ਼ਨ ਨੇ ਸੈਨਿਕਾਂ ਦੀ ਪਿੱਠ ਦੇ ਵਿੱਚ ਇੱਕ ਬਹੁਤ ਵੱਡਾ ਛੁਰਾ ਮਾਰਿਆ ਸੀਗਾ। ਉਸ ਤੋਂ ਬਾਅਦ ਯੂਪੀਏ ਗਵਰਨਮੈਂਟ ਦੇ ਵਿੱਚ ਇਹ ਸਾਡਾ ਵਿਰੋਧ ਸ਼ੁਰੂ ਹੋ ਚੁੱਕਿਆ ਸੀ। ਫਿਰ ਨਰਿੰਦਰ ਮੋਦੀ ਜੀ ਨੇ ਸਾਡੇ ਨਾਲ ਵਾਅਦਾ ਕੀਤਾ ਰਵਾੜੀ ਰੈਲੀ ਦੇ ਵਿੱਚ ਹਰਿਆਣੇ 'ਚ 10 ਲੱਖ ਫੌਜੀਆਂ ਦੇ ਸਾਹਮਣੇ ਕਿ ਮੈਨੂੰ ਪ੍ਰਧਾਨ ਮੰਤਰੀ ਬਣਾਓ, ਸਭ ਤੋਂ ਪਹਿਲਾ ਕੰਮ ਮੈਂ one rank one pension ਦੇਵਾਂਗਾ, ਕਿਉਂਕਿ ਮੈਂ ਜਵਾਨ ਨੂੰ ਰੁਲਦਾ ਨਹੀਂ ਦੇਖ ਸਕਦਾ। ਮੇਰੇ ਦਿਲ ਨੂੰ ਦੁੱਖ ਹੁੰਦਾ ਜਦ ਫੌਜੀ ਜੰਤਰ ਮੰਤਰ ਤੇ ਧਰਨੇ ਤੇ ਜਾਂਦੇ ਨੇ। ਅਸੀਂ ਉਹਨਾਂ ਨੂੰ ਮੌਕਾ ਦਿੱਤਾ, ਸਪੋਰਟ ਕੀਤੀ। 3.5 ਸਾਲ ਅਸੀਂ ਨਰਿੰਦਰ ਮੋਦੀ ਸਾਹਿਬ ਨੂੰ ਕੰਮ ਕਰਨ ਦਾ ਪੂਰਾ ਮੌਕਾ ਦਿੱਤਾ ਕਿ ਉਹਨਾਂ ਦੇ ਕਹਿਣ ਮੁਤਾਬਕ ਜਾਂ ਆਪਣੇ ਦੇਖਣ ਮੁਤਾਬਕ ਦੇਸ਼ ਦੇ ਹਾਲਾਤ ਕਾਫੀ ਡਾਵਾਂਡੋਲ ਸੀਗੇ, ਸਥਿਤੀ ਖਰਾਬ ਸੀਗੀ। ਹੁਣ ਨਰਿੰਦਰ ਮੋਦੀ ਜੀ ਇੱਕ ਬਹੁਤ ਕਾਬਲ ਪ੍ਰਧਾਨ ਮੰਤਰੀ ਆਏ ਨੇ, ਹੁਣ ਇਹ ਦੇਸ਼ ਦੀ ਜਿਹੜੀ ਦਸ਼ਾ ਹੈ ਸੁਧਾਰਨਗੇ। ਅਸੀਂ 3.5 ਸਾਲ ਉਹਨਾਂ ਨੂੰ ਛੇੜਿਆ ਨਹੀਂ, ਪੁੱਛਿਆ ਨਹੀਂ, ਚਿੱਠੀ ਨਹੀਂ ਲਿਖੀ। ਲੇਕਿਨ ਜਦ 3.5 ਸਾਲ ਉਹਨਾਂ ਦੀ ਸਰਕਾਰ ਨੂੰ ਹੋ ਗਏ ਕੇਂਦਰ ਦੇ ਵਿੱਚ ਬਣੀ ਨੂੰ, ਫਿਰ ਸਾਡੇ ਜੋ ਜਨਰਲ ਸਾਹਿਬ ਸੀਗੇ ਆਪਣੇ ਆਗੂ ਫੌਜੀਆਂ ਦੇ, ਅਸੀਂ ਉਹਨਾਂ ਨਾਲ ਚਿੱਠੀ ਪੱਤਰ ਦਾ ਵਿਹਾਰ ਸ਼ੁਰੂ ਕੀਤਾ। ਉਹਨਾਂ ਨੇ ਸਾਨੂੰ ਇਗਨੋਰ ਕਰਤਾ। ਜਦ ਉਹਨਾਂ ਨੇ ਸਾਨੂੰ ਇਗਨੋਰ ਕਰਤਾ, ਮਜਬੂਰਨ ਸਾਨੂੰ ਫਿਰ ਦੁਬਾਰਾ ਝੰਡੇ ਡੰਡੇ ਚੱਕਣੇ ਪਏ, ਜੋ ਕਿ ਝੰਡੇ ਡੰਡੇ ਅਸੀਂ ਕੇਂਦਰ ਸਰਕਾਰ ਦੇ ਖਿਲਾਫ ਯੂਪੀਏ ਸਰਕਾਰ ਸਮੇਂ ਵੀ ਚੱਕੇ ਹੋਏ ਸੀਗੇ। ਅਸੀਂ ਕਿਸੇ ਪਾਰਟੀ ਨੂੰ ਬਿਲੋਂਗ ਨਹੀਂ ਕਰਦੇ, ਅਸੀਂ ਕਿਸੇ ਪਾਰਟੀ ਨੂੰ ਟਾਰਗੇਟ ਕਰਕੇ ਕਦੇ ਵੀ ਅੰਦੋਲਨ ਨਹੀਂ ਕਰਦੇ। ਅਸੀਂ ਆਪਣੇ ਹੱਕਾਂ ਦੀ ਗੱਲ ਕਰਦੇ ਹਾਂ ਤੇ ਅਨੁਸ਼ਾਸਨ ਦੇ ਵਿੱਚ ਰਹਿ ਕੇ ਪੂਰਾ ਅਸੀਂ ਇਹ ਛੇਵੇਂ ਤਨਖਾਹ ਕਮਿਸ਼ਨ ਤੋਂ ਬਾਅਦ ਅਸੀਂ ਸੜਕਾਂ ਤੇ ਆ ਤੇ ਅੱਜ ਵੀ।